ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਇੱਕ ਹੋਰ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਦੂਜੇ ਪਾਸੇ ਜੇਕਰ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੋਈ ਬਾਰਿਸ਼ ਦੇ ਕਰਕੇ ਲੋਕਾਂ ਨੂੰ ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਦੂਜੇ ਪਾਸੇ ਪ੍ਰਸ਼ਾਸਨ ਦੀ ਪੋਲ ਵੀ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਤਸਵੀਰਾਂ ਲੁਧਿਆਣਾ ਤੋਂ ਦਿਖਾਵਾਂਗੇ। ਲੁਧਿਆਣਾ ਦੀਆਂ ਸੜਕਾਂ ਪਾਣੀ ਦੇ ਨਾਲ ਜਲਥਲ ਹੋ ਗਈਆਂ ਤੇ ਲੋਕਾਂ ਨੂੰ ਖੜੇ ਪਾਣੀ ਕਰਕੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਓ ਦੇਖਦੇ ਹਾਂ।
ਬਾਈ ਰਾਜ ਨਾਮ ਆ ਮੇਰਾ ਜੀ, ਲੁਧਿਆਣਾ ਦੇ ਰਹਿਣ ਵਾਲੇ ਆ।
ਇਹ ਕਿਵੇਂ ਦੇਖਦੇ ਹੋ, ਪਹਿਲੀ ਬਰਸਾਤ ਦੇ ਨਾਲ ਸੜਕਾਂ ਤੇ ਪਾਣੀ, ਗੱਡੀਆਂ ਫਸੀਆਂ ਹੋਈਆਂ, ਜਾਮ ਲੱਗਿਆ ਹੋਇਆ ਜੀ?
ਬਾਈ ਮੈਂ ਨਹੀਂ ਪੂਰਾ ਲੁਧਿਆਣਾ ਦੇਖਦਾ ਹੋਊਗਾ, ਜਿਹੜਾ ਚੰਡੀਗੜ੍ਹ ਰੋਡ ਦੇ ਉੱਤੇ ਆਉਂਦਾ ਹੋਊਗਾ ਉਹ ਦੇਖਦਾ ਹੋਊਗਾ। ਮੈਂ ਤਾਂ ਕਹਿੰਦਾ ਇੰਨੇ ਮਾੜੇ ਹਾਲਾਤ ਨਾ ਵੀ ਰੱਬ ਤੋਂ ਡਰਦੇ ਆ। ਆ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ, ਠੀਕ ਆ ਨਾ, ਉਹਨਾਂ ਅਧਿਕਾਰੀਆਂ ਨੂੰ, ਕਾਰਪੋਰੇਸ਼ਨ ਅਧਿਕਾਰੀਆਂ ਨੂੰ, ਮੈਂ ਕਹਿੰਦਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਲਿਆਓ ਜੀ ਇੱਥੇ ਖੜੇ ਕਰਨ ਮੀਂਹ ਦੇ ਵਿੱਚ ਖੜੇ, ਦੇਖੋ ਇੱਕ ਵਾਰੀ ਆ ਕੇ। ਯਾਰ ਤਨਖਾਹਾਂ ਲੈਂਦੇ ਹੋ ਘੱਟੋ ਘੱਟ ਯਾਰ ਇਹਦਾ ਹਾਲਾਤ ਤਾਂ ਸਾਂਭ ਲਓ। ਲੋਕਾਂ ਦਾ ਲੰਘਣਾ ਮੁਸ਼ਕਲ ਹੋਇਆ ਪਿਆ ਵਾ। ਇੱਥੋਂ ਜਿਹੜੇ ਮੋਟਰਸਾਈਕਲ ਵਾਲੇ ਨੇ, ਜੇ ਤਾਂ ਗੱਡੀ 'ਚ ਬੈਠੇ ਹੋ ਤੁਸੀਂ ਫੇਰ ਤਾਂ ਲੰਘ ਜਾਓਗੇ, ਜਿਹੜੇ ਮੋਟਰਸਾਈਕਲ ਵਾਲੇ ਨੇ ਬਾਈ ਜੀ ਬੜੇ ਮਾੜੇ ਹਾਲਾਤ ਆ ਉਹਨਾਂ ਦੇ ਵਿਚਾਰੇ। ਇੱਕ ਨਾ ਮੋਟਰਸਾਈਕਲ ਵਿੱਚ ਦੀ ਕੱਢ ਕੇ ਲੈ ਕੇ ਜਾਂਦੇ, ਕਈਆਂ ਦੇ ਬੰਦ ਹੋ ਜਾਂਦੇ ਆ, ਗੰਦੇ ਪਾਣੀ 'ਚ ਰੁਕਣਾ ਪੈਂਦਾ ਵਾ, ਬੁਰੇ ਹਾਲਾਤ ਨੇ। ਇਹੀ ਰਿਕੁਐਸਟ ਕਰਾਂਗੇ, ਇਹੀ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਵੀ ਭਾਈ ਲੁਧਿਆਣੇ ਕਨੀ ਧਿਆਨ ਦਿਓ। ਇਹਨੂੰ ਸਮਾਰਟ ਸਿਟੀ ਕਿਹਾ ਜਾਂਦਾ ਸੀਗਾ, ਕਿੱਥੇ ਲੋਕ ਕਹਿੰਦੇ ਨੇ ਕਿ ਇੱਥੇ ਕਹਿੰਦਾ ਵੀ ਇਹਨੂੰ ਸਵਰਗ ਬਣਾਵਾਂਗੇ, ਜਾਂ ਕੋਈ ਵੀ ਲੀਡਰ ਆ ਜਿਹੜਾ ਵੀ ਇਸ ਹਲਕੇ ਨਾਲ ਸੰਬੰਧਿਤ, ਮੈਂ ਉਹਨੂੰ ਵੀ ਅਪੀਲ ਕਰਦਾ ਵਾਂ ਵੀ ਜ਼ਰੂਰ ਜਿਹੜਾ ਦੇਖਣਾ ਚਾਹੀਦਾ।
ਕੀ ਲੱਗਦਾ ਪਹਿਲੀ ਬਰਸਾਤ ਆ, ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਜਿਹੜਾ?
ਪਹਿਲੀ ਬਰਸਾਤ ਬਾਈ ਇਹ ਹੁੰਦਾ ਹੀ ਨਹੀਂ, ਹਰ ਸਾਲ ਨਹੀਂ ਹੁੰਦਾ, ਇਹ ਪਹਿਲੀ ਵਾਰ ਨਹੀਂ ਹੈਗਾ। ਮੇਰੇ ਮੇਰੀ ਉਮਰ ਚਾਲੀ ਤੋਂ ਪਲੱਸ ਹੋ ਗਈ ਆ, ਮੈਂ ਕਹਿੰਦਾ ਮੈਂ ਨਹੀਂ ਕਦੇ ਪ੍ਰਬੰਧ ਦੇਖੇ। ਜੇ ਕਿਸੇ ਨੇ ਦੇਖੇ, ਜੇ ਕੋਈ ਬੰਦਾ ਕਹਿ ਦੇਵੇ ਮੈਨੂੰ ਵੀ ਜਿੱਦਣ ਮੀਂਹ ਪੈ ਜਾਣਾ ਪੂਰਾ ਪੂਰਾ ਲੁਧਿਆਣਾ, ਇਹ ਤਾਂ ਆਪਾਂ ਚੰਡੀਗੜ੍ਹ ਰੋਡ ਤੇ ਫਿਰਦੇ ਹਾਂ, ਤੁਸੀਂ ਮਾਡਲ ਟਾਊਨ ਚਲੇ ਜਾਓ, ਤੁਸੀਂ ਘੁਮਾਰ ਮੰਡੀ ਚਲੇ ਜਾਓ, ਕਿਤੇ ਕਹਿ ਦੋ ਵੀ ਪਾਣੀ ਨਹੀਂ ਖੜਾ ਹੋਊਗਾ, ਘੰਟਾ ਘਰ ਚੌਂਕ 'ਚ ਚਲੇ ਜਾਓ ਥੱਲੇ, ਮੈਂ ਨਹੀਂ ਮੰਨਦਾ ਵੀ ਕਿਤੇ ਪਾਣੀ ਨਹੀਂ ਖੜਾ ਹੋਊਗਾ। ਕਿਤੇ ਜਿਹੜੇ ਅੰਡਰਪਾਸ ਨੇ ਉਹਨਾਂ 'ਚ ਪਾਣੀ ਭਰਿਆ ਹੋਊਗਾ। ਇਹ ਤਾਂ ਸਾਨੂੰ ਪਹਿਲਾਂ ਤਿਆਰੀਆਂ ਕਰਨੀਆਂ ਚਾਹੀਦੀਆਂ ਜਦੋਂ ਪਤਾ ਮਾਨਸੂਨ ਨੇ ਆਉਣਾ ਵਾ, ਠੀਕ ਹੈ ਨਾ ਜੀ। ਤੇ ਮੀਡੀਆ ਵਾਲੇ ਪਿੱਟਦੇ ਨੇ, ਰੌਲਾ ਪਾਉਂਦੇ ਨੇ ਵੀ ਹਾਂਜੀ ਮਾਨਸੂਨ ਇਸ ਵਾਰੀ ਸਮੇਂ ਤੋਂ ਪਹਿਲਾਂ ਆਣੀ ਆ, ਤਾਂ ਜ਼ਰੂਰ ਜਿਹੜਾ ਮੈਨੂੰ ਤਾਂ ਲੱਗਦਾ ਸੀ ਵੀ ਧਿਆਨ ਜਿਹੜਾ ਦੇਣਾ ਚਾਹੀਦਾ।
ਜਾਮ ਦਾ ਸਾਹਮਣਾ ਕਰਨਾ ਪੈ ਰਿਹਾ।
ਜਾਮ ਦਾ ਪੂਰਾ ਸਾਹਮਣਾ ਕਰਨਾ ਪੈ ਰਿਹਾ। ਕੋਈ ਤਾਂ ਪੁਲਿਸ ਮੁਲਾਜ਼ਮ ਮੈਂ ਕਹੂੰਗਾ ਜ਼ਰੂਰ ਜਿਹੜਾ ਵੀਰ ਸਾਡਾ ਦਿਖਾਓ ਯਾਰ ਗੱਡੀ ਉਹ ਛਤਰੀ ਲੈ ਕੇ ਵਿਚਾਲੇ ਖੜਾ ਵਾ। ਚਲੋ ਮਿਹਨਤ ਕਰਦੇ ਅਸੀਂ ਕਹਿੰਦੇ ਹਾਂ, ਅਸੀਂ ਇਹਨਾਂ ਨੂੰ ਸਲੂਟ ਵੀ ਕਰਦੇ ਹਾਂ ਵੀ ਪੁਲਿਸ ਵਾਲੇ ਤਾਂ ਆਪਣਾ ਕੰਮ ਕਰਦੇ ਆ, ਪਰ ਕਾਰਪੋਰੇਸ਼ਨ ਇਸ ਵਾਰ ਜ਼ੀਰੋ ਆ, ਬਿਲਕੁਲ ਫੇਲ ਆ ਤੇ ਬੁਰੇ ਹਾਲਾਤ ਨੇ।
ਉੱਥੇ ਹੀ ਮੌਸਮ ਨੂੰ ਲੈ ਕੇ ਡਾਕਟਰ ਕੁਲਵਿੰਦਰ ਕੌਰ ਗਿੱਲ ਮੌਸਮ ਵਿਗਿਆਨੀ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੋਵੇਗੀ ਤੇ ਨਾਲ ਹੀ ਪਹਾੜੀ ਇਲਾਕਿਆਂ ਦੇ ਵਿੱਚ ਜਾਣ ਵਾਲੇ ਲੋਕਾਂ ਨੂੰ ਵੀ ਸਲਾਹ ਦਿੱਤੀ ਹੈ।
ਹਾਂਜੀ, ਇਸ ਵਾਰੀ ਜਿਹੜੀ ਮੌਨਸੂਨ ਹੈ ਕਾਫੀ ਅੱਛੀ ਪ੍ਰੋਗਰੈਸ ਦਿਖਾ ਰਹੀ ਹੈ। ਜੇ ਆਪਾਂ ਦੇਖੀਏ ਤਾਂ ਇਸ ਤਰ੍ਹਾਂ ਮੌਨਸੂਨ ਦੀ ਜਿਹੜੀ ਔਨਸੈਟ ਆ ਉਹ ਵੀ ਅਰਲੀ ਹੋਇਆ ਹੈ, ਜਿਹਦੇ ਨਾਲ ਉਸ ਤੋਂ ਬਾਅਦ ਮੌਨਸੈਟ ਮੌਨਸੂਨ ਔਨਸੈਟ ਤੋਂ ਬਾਅਦ ਵੀ ਕਾਫੀ ਜਿਹੜੀ ਮਤਲਬ ਮੌਨਸੂਨ ਦੀ ਪ੍ਰੋਗਰੈਸ ਲਗਾਤਾਰ ਰਹੀ ਹੈ, ਬਾਰਿਸ਼ ਹੁੰਦੀ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਦੇਖਿਆ ਗਿਆ ਕਿ ਬਾਰਿਸ਼ ਜਿਹੜੀ ਹੈ ਨਾਰਮਲ ਤੋਂ ਜ਼ਿਆਦਾ ਰਹੀ ਹੈ। ਹਾਂ, ਜੇ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਕੱਲ੍ਹ ਵੀ ਜਿਵੇਂ ਪੱਚੀ ਮਿਲੀਮੀਟਰ ਬਾਰਿਸ਼ ਮਤਲਬ ਇੱਕ ਦਿਨ 'ਚ ਰਿਕਾਰਡ ਕੀਤੀ ਗਈ ਹੈ।
ਤੇ ਜੇ ਆਪਾਂ ਪੂਰੇ ਮਹੀਨੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਇੱਕ ਸੌ ਤਿੰਨ ਦੇ ਨੀਅਰ ਅਬਾਊਟ ਜਿਹੜੀ ਬਾਰਿਸ਼ ਹੈ ਉਹ ਲੁਧਿਆਣੇ ਰਿਕਾਰਡ ਹੋਈ ਹੈ ਔਰ ਜਿਵੇਂ ਤਿਰਾਸੀ ਕੁ ਮਿਲੀਮੀਟਰ ਸਾਡੇ ਕੋਲ ਨਾਰਮਲੀ ਹੁੰਦੀ ਹੈ, ਤੋਂ ਨਾਰਮਲ ਨਾਲੋਂ ਇਸ ਵਾਰੀ ਜ਼ਿਆਦਾ ਬਾਰਿਸ਼ ਜਿਹੜੀ ਜੂਨ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਤਾਂ ਇਹ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਸ ਵਾਰੀ ਸਾਡੇ ਕੋਲੇ ਦੇਖਿਆ ਗਿਆ ਕਿ ਜੂਨ ਜਿਹੜਾ ਕਾਫੀ ਅੱਛਾ ਵੈਟ ਮਤਲਬ ਮੰਥ ਰਿਹਾ, ਨਹੀਂ ਅਦਰਵਾਈਜ਼ ਮੌਨਸੂਨ ਦੀ ਜਿਹੜੀ ਬਾਰਿਸ਼ ਜੂਨ ਦੇ ਵਿੱਚ ਹੁੰਦੀ ਹੈ ਉਹ ਘੱਟ ਹੀ ਹੁੰਦੀ ਸੀ ਨਾਰਮਲ ਨਾਲੋਂ, ਪਰ ਇਸ ਵਾਰੀ ਕਾਫੀ ਅੱਛੀ ਪ੍ਰੋਗਰੈਸ ਮੌਨਸੂਨ ਨੇ ਦਿਖਾਈ ਹੈ। ਹਾਂ, ਓਵਰਆਲ ਪੰਜਾਬ ਦੇ ਵਿੱਚ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਤਕਰੀਬਨ ਜਿਹੜੀ ਜੂ ਜੂਨ ਦੀ ਬ- ਮਤਲਬ ਬਾਰਿਸ਼ ਹੈਗੀ ਆ ਉਹ ਵਧੀਆ ਹੀ ਹੈ, ਨਾਰਮਲ ਤੋਂ ਜ਼ਿਆਦਾ। ਸਿਰਫ ਇੱਕ ਕਪੂਰਥਲਾ ਡਿਸਟ੍ਰਿਕਟ ਜਿਹੜਾ ਦਿਖਾ ਰਿਹਾ ਹੈ ਕਿ ਉਹ ਥੋੜ੍ਹਾ ਜਿਹਾ ਡੈਫਿਸਿਟ ਜਿਹੜਾ ਇਸ ਵਾਰੀ ਜੂਨ ਦੇ ਵਿੱਚ ਰਿਹਾ, ਅਦਰਵਾਈਜ਼ ਜਿਹੜੇ ਪੰਜਾਬ ਦੇ ਕਾਫੀ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਚੰਗੀ ਜਿਹੜੀ ਬਾਰਿਸ਼ ਆ ਉਹ ਦਿਖਾਈ ਜਾ ਰਹੀ ਹੈ।
ਇਹ ਜਦੋਂ ਮੈਂ ਆਉਣ ਵਾਲੇ ਦਿਨਾਂ ਵਿੱਚ ਕਿਉਂਕਿ ਕਿ ਆਪਣਾ ਜਿਹੜਾ ਹੈਗਾ ਮੈਦਾਨੀ ਇਲਾਕਾ ਹੈਗਾ ਜੀ ਹਾਂ।
ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਮੌਨਸੂਨ ਦੀ ਬਾਰਿਸ਼ ਹੈ ਉਹਦੀ ਅੱਛੀ ਪ੍ਰੋਗਰੈਸ ਹੀ ਨਜ਼ਰ ਆ ਰਹੀ ਹੈ। ਜਿਸ ਤਰ੍ਹਾਂ ਕਿ ਸਾਨੂੰ ਮੌਸਮ ਵਿਭਾਗ ਵੱਲੋਂ ਜਾਣਕਾਰੀ ਹੈ ਕਿ ਆਉਣ ਵਾਲੇ ਹਫਤੇ ਵਿੱਚ ਜਿਹੜੀਆਂ ਬਾਰਿਸ਼ਾਂ ਇਸ ਤਰ੍ਹਾਂ ਹੀ ਕੰਟੀਨਿਊ ਰਹਿਣਗੀਆਂ। ਸੋ ਕੈਟਾਗਰੀ ਅਲੱਗ-ਅਲੱਗ ਹੋ ਸਕਦੀ ਹੈ ਜ਼ਿਲ੍ਹਿਆਂ ਦੇ ਵਿੱਚ, ਕਿਤੇ ਹਲਕੀ ਬਾਰਿਸ਼ ਹੈ, ਕਿਤੇ ਦਰਮਿਆਨੀ ਹੈ, ਕਿਤੇ ਭਾਰੀ ਹੈ, ਪਰ ਇਹ ਹੈ ਕਿ ਆਉਣ ਵਾਲੇ ਹਫਤੇ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਪੰਜਾਬ ਦੇ ਵਿੱਚ ਲਗਾਤਾਰ ਰਹੇਗੀ। ਉਹਦੇ ਨਾਲ ਜਿਹੜੇ ਟੈਂਪਰੇਚਰਸ ਵੀ ਫਾਲ ਕੀਤੇ ਹੈ ਦੇਖੇ ਗਏ ਨੇ, ਜਿਸ ਤਰ੍ਹਾਂ ਕਿ ਅਠੱਤੀ ਕੁ ਡਿਗਰੀ ਸਾਡਾ ਨਾਰਮਲੀ ਟੈਂਪਰੇਚਰ ਇਹਨਾਂ ਦਿਨਾਂ ਦੇ ਵਿੱਚ ਹੁੰਦਾ ਤਾਂ ਬੱਤੀ ਡਿਗਰੀ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਨਾਲ ਥੋੜ੍ਹਾ ਜਿਹਾ ਸਾਡੇ ਕੋਲ ਜੇ ਦੇਖਿਆ ਜਾਵੇ ਤਾਂ ਇੱਕ ਰਾਹਤ ਵੀ ਹੈ ਗਰਮੀ ਤੋਂ ਕਿ ਜਿਹੜੇ ਟੈਂਪਰੇਚਰਸ ਨੇ ਉਹ ਫਾਲ ਹੋਏ ਨੇ, ਪਰ ਦੂਜੇ ਪਾਸੇ ਜਿਹੜੀ ਨਮੀ ਹੈ ਉਹ ਕਾਫੀ ਜ਼ਿਆਦਾ ਜਿਹੜੀ ਆ ਉਹ ਦਿਖਾਈ ਜਾ ਰਹੀ ਹੈ, ਜਿਵੇਂ ਕਿ ਸਵੇਰ ਦੀ ਨਮੀ ਨੱਬੇ ਪ੍ਰਤੀਸ਼ਤ ਹੈ, ਸ਼ਾਮ ਦੀ ਸੱਠ ਪ੍ਰਤੀਸ਼ਤ ਦੇ ਨੇੜੇ ਹੈ। ਸੋ ਦੋਨੋਂ ਹੀ ਜਿਵੇਂ ਟਾਈਮ ਦੀ ਜਿਹੜੀ ਨਮੀ ਹੈ ਨਾਰਮਲ ਤੋਂ ਜ਼ਿਆਦਾ ਰਿਕਾਰਡ ਕੀਤੀ ਜਾ ਰਹੀ ਹੈ। ਅਦਰਵਾਈਜ਼ ਜਿਹੜਾ ਮਤਲਬ ਮੌਨਸੂਨ ਦੇ ਪੱਖੋਂ ਆਪਾਂ ਦੇਖੀਏ ਤਾਂ ਇਹ ਕਾਫੀ ਲਾਹੇਵੰਦ ਹੈ।
ਕਿਸਾਨਾਂ ਲਈ ਕਿੱਦਾਂ ਦੀ ਅਪੀਲ ਹੈ ਜੀ, ਕਿਸਾਨਾਂ ਨੂੰ ਜਾਂ ਆਵਾਮ ਵਿੱਚ?
ਹਾਂ, ਦੇਖੋ ਕਿਸਾਨਾਂ ਲਈ ਤਾਂ ਕਾਫੀ ਇੱਕ ਦੇਖੀ ਜਾਵੇ ਇੱਕ ਅੱਛੀ ਖਬਰ ਹੈਗੀ ਹੈ ਕਿ ਮੌਨਸੂਨ ਜੇ ਚੰਗੀ ਹੁੰਦੀ ਹੈ ਤਾਂ ਕਿਸਾਨਾਂ ਨੂੰ ਕਾਫੀ ਇਹਦਾ ਫਾਇਦਾ ਹੁੰਦਾ ਹੈ, ਕਿਉਂਕਿ ਜਿਹੜਾ ਸਾਡਾ ਸਾਉਣੀ ਦੀ ਮੁੱਖ ਫਸਲ ਹੈਗੀ ਝੋਨਾ ਹੈ, ਜਦੋਂ ਝੋਨਾ ਲੱਗਦਾ ਹੈ ਜਾਂ ਜਦੋਂ ਉਹਦੀ ਪਨੀਰੀ ਬੀਜੀ ਜਾਂਦੀ ਹੈ ਤਾਂ ਸਾਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਜੇ ਉਹ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ਾਂ ਆ ਜਾਣ ਤਾਂ ਉਹ ਜਿਹੜਾ ਜਿਹੜੀ ਝੋਨੇ ਦੀ ਲਵਾਈ ਹੈ ਜਾਂ ਜਿਵੇਂ ਜਿਹੜੀ ਨਰਸਰੀ ਬੀਜਣੀ ਹੈ ਉਹਦੇ ਲਈ ਸਾਡਾ ਜਿਹੜਾ ਪਾਣੀ ਦੀ ਪੂਰਤੀ ਹੈ ਉਹ ਬਰਸਾਤਾਂ ਨਾਲ ਹੋ ਜਾਂਦੀ ਹੈ। ਸੋ ਜਿਹਦੇ ਨਾਲ ਕਿ ਸਾਨੂੰ ਧਰਤੀ ਹੇਠ ਜਿਹੜਾ ਪਾਣੀ ਹੈ ਉਹ ਘੱਟ ਕੱਢਣ ਦੀ ਲੋੜ ਪੈਂਦੀ ਹੈ। ਇਸੇ ਤਰ੍ਹਾਂ ਹੀ ਜਿਹੜਾ ਕਿਸਾਨਾਂ 'ਤੇ ਜਿਹੜਾ ਕੋਈ ਮਤਲਬ ਬੋਝ ਹੁੰਦਾ ਐਕਸਟਰਾ ਉਹ ਘੱਟ ਜਾਂਦਾ ਹੈ, ਉਹਨਾਂ ਦੀ ਮਿਹਨਤ ਵੀ ਘੱਟ ਜਾਂਦੀ ਹੈ। ਸੋ ਕਾਫੀ ਇਹ ਸਾਰੇ ਪੱਖੋਂ ਦੇਖਿਆ ਜਾਵੇ ਤਾਂ ਇਹ ਇੱਕ ਲਾਹੇਵੰਦ ਹੀ ਹੈ।
ਸੋ ਦੱਸ ਦਈਏ ਕਿ ਬੇਸ਼ੱਕ ਪੰਜਾਬ ਦੇ ਵਿੱਚ ਬਾਰਿਸ਼ ਹੋਈ, ਪਰ ਇਸ ਤੋਂ ਬਾਅਦ ਦੇਖਿਆ ਜਾ ਰਿਹਾ ਕਿ ਅੱਜ ਦੇ ਦਿਨ ਗਰਮੀ ਕਾਫੀ ਦੇਖਣ ਨੂੰ ਮਿਲੀ ਹੈ, ਪਰ ਕਈ ਥਾਵਾਂ ਦੇ ਉੱਤੇ ਹਲਕੀ ਬਾਰਿਸ਼ ਵੀ ਹੋਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।